ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਤੇ ਅੱਜ ਆਪਣਾ ਲੈਕਚਰ ਨੰਬਰ 28 ਆ, ਜਿਹਦੇ ਵਿੱਚ ਆਪਾਂ ਨਜਾਬਤ ਜਾਂ ਨਾਦਰ ਸ਼ਾਹ ਦੀ ਵਾਰ ਬਾਰੇ ਪੜਾਂਗੇ, ਠੀਕ ਹੈ ਰਾਜੇ? ਹਾਂਜੀ ਰਾਜੇ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਰਾਜੇ, ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਤੇ ਰਾਜੇ, ਆਪਾਂ ਵੀਰ ਕਾਵਿ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਸ਼ਾਹ ਮੁਹੰਮਦ ਦੀ ਕੱਲ੍ਹ ਕਰ ਲਿਆ ਸੀ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਤੇ ਅੱਜ ਆਪਣਾ ਨਜਾਬਤ ਹੋ ਜਾਏਗਾ ਤੇ ਕੱਲ੍ਹ ਆਪਣਾ ਲਾਸਟ ਗੁਰੂ ਗੋਬਿੰਦ ਸਿੰਘ ਜੀ ਰਹਿ ਜਾਣਗੇ ਤੇ ਆਪਣਾ ਵੀਰ ਕਾਵਿ ਵੀ ਰਾਜੇ ਕੰਪਲੀਟ ਹੋ ਜਾਊਗਾ, ਠੀਕ ਹੈ ਰਾਜੇ? ਤੇ ਚਲੋ ਹੁਣ ਆਪਾਂ ਪੜ੍ਹਦੇ ਹਾਂ ਨਜਾਬਤ ਜਾਂ ਨਾਦਰ ਸ਼ਾਹ ਦੀ ਵਾਰ ਜੀ। ਹਾਂਜੀ, ਉਹ ਕਹਿੰਦੇ ਨਜਾਬਤ ਪੰਜਾਬੀ ਵੀਰ ਸਾਹਿਤ ਵਿੱਚ ਕੀ ਹੈ? ਵਾਰ ਕਾਵਿ ਦਾ ਮਹਾਨ ਕਵੀ ਹੈ, ਠੀਕ ਹੈ ਰਾਜੇ? ਕੀ ਹੈ? ਵਾਰ ਸਾਹਿਤ ਵਿੱਚ ਕੀ ਹੈ? ਇਹ ਮਹਾਨ ਕਵੀ ਹੈ, ਠੀਕ ਹੈ ਰਾਜੇ? ਉਸ ਦੇ ਜੀਵਨ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਮਿਲਦੀ ਕਹਿੰਦੇ। ਤੇ ਨਜਾਬਤ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕੀ ਹੈ? ਸਮਕਾਲੀ ਸੀ। ਹਾਂਜੀ, ਉਹ ਕਹਿੰਦੇ ਵੀ ਮਤਲਬ ਇਹਦਾ ਜੀਵਨ ਬਾਰੇ ਕੋਈ ਖਾਸ ਜਾਣਕਾਰੀ ਹੈ ਨਹੀਂ ਰਾਜੇ, ਤੇ ਉਹ ਜੇ ਆਪਾਂ ਨੂੰ ਪੁੱਛ ਲਿਆ ਜਾਵੇ ਤੇ ਸਮਕਾਲੀ ਕਿਹਦੇ ਸੀ? ਮਹਾਰਾਜਾ ਰਣਜੀਤ ਸਿੰਘ ਦੇ, ਠੀਕ ਹੈ। ਵਾਰ ਨਜਾਬਤ ਜਾਂ ਨਾਦਰ ਸ਼ਾਹ ਦੀ ਵਾਰ ਦਾ ਲੇਖਕ ਨਜਾਬਤ ਹੀ ਹੈ ਰਾਜੇ। ਹਾਂਜੀ, ਇਹ ਆਪਣੇ ਆਪਾਂ ਨੂੰ ਪੇਪਰ 'ਚ ਨਜਾਬਤ ਦੀ ਵਾਰ ਵੀ ਆ ਸਕਦਾ ਤੇ ਨਾਦਰ ਸ਼ਾਹ ਦੀ ਵਾਰ ਵੀ ਕੁਐਸਚਨ ਆ ਸਕਦਾ, ਬਟ ਇਹ ਹੈ ਦੋਨੋਂ ਇੱਕ ਹੀ, ਠੀਕ ਹੈ ਰਾਜੇ? ਨਜਾਬਤ ਦੀ ਵਾਰ ਵੀ ਕਹਿ ਸਕਦੇ ਆ ਤੇ ਨਾਦਰ। ਨਜਾਬਤ ਦੀ ਇਹ ਰਚਨਾ ਕਿੰਨੀ ਦੇਰ ਤੱਕ ਮਤਲਬ ਕਿਧਰੇ ਗਵਾਚੀ ਰਹੀ, ਠੀਕ ਹੈ ਰਾਜੇ? ਮਤਲਬ ਉਹ ਕਹਿੰਦੇ ਇਹਦੀ ਰਚਨਾ ਗਵਾਚੀ ਰਹੀ ਕਿਤੇ, ਇਸ ਦਾ ਕੋਈ ਲਿਖਤੀ ਰੂਪ ਨਹੀਂ ਸੀ ਮਿਲਦਾ। ਉਹ ਕਹਿੰਦੇ ਵੀ ਇਹਦਾ ਲਿਖਤੀ ਰੂਪ ਨਹੀਂ ਸੀ ਰਾਜੇ ਕੋਈ ਵੀ, ਇਹ ਕਿਤੇ ਗਵਾਚੀ ਰਹੀ ਆ। ਮਤਲਬ ਇਹਦੀ ਰਚਨਾ ਬਾਰੇ ਕਿੱਥੋਂ ਪਤਾ ਲੱਗਦਾ ਰਾਜੇ? ਆਪਾਂ ਅੱਗੇ ਪੜ੍ਹਾਂਗੇ। ਕਹਿੰਦੇ ਪੰਜਾਬੀ ਸਾਹਿਤ ਵਿੱਚ ਮਿਲਦੀਆਂ ਵਾਰਾਂ ਵਿੱਚੋਂ ਵਾਰ ਨਜਾਬਤ ਸਭ ਤੋਂ ਲੰਬੇਰੀ ਤੇ ਚਰਚਿਤ ਵਾਰ ਆ, ਠੀਕ ਹੈ ਰਾਜੇ? ਇੱਥੇ ਥੋੜ੍ਹੀ ਜਿਹੀ ਮਿਸਟੇਕ ਆ ਗਈ ਆ, ਸਹੀ ਕਰ ਲਿਓ ਜੀ, ਚਰਚਿਤ ਆਏਗਾ, ਠੀਕ ਹੈ ਰਾਜੇ ਇੱਥੇ। ਹਾਂਜੀ, ਕਹਿੰਦੇ ਇਸ ਵਿੱਚ ਕੀ ਆ? ਵੀਰ ਰਸ ਦੀ ਪ੍ਰਧਾਨਤਾ ਹੈ, ਠੀਕ ਹੈ। ਕਿਹੜਾ ਰਸ ਇਹਦੇ ਵਿੱਚ ਪ੍ਰਧਾਨ ਆ ਰਾਜੇ? ਵੀਰ ਰਸ। ਉਸ ਵੇਲੇ ਮੁਹੰਮਦ ਸ਼ਾਹ ਰੰਗੀਲਾ ਕਹਿੰਦੇ ਦਿੱਲੀ ਦਾ ਬਾਦਸ਼ਾਹ ਸੀ ਜਦੋਂ ਇਹ ਲਿਖੀ ਗਈ ਹੈ। ਉਹ ਐਸ਼ਪ੍ਰਸਤ ਰਾਜਾ ਸੀਗਾ। ਐਸ਼ਪ੍ਰਸਤ ਦਾ ਮਤਲਬ ਰਾਜੇ ਵੀ ਉਹ ਖੁੱਲ੍ਹੇ ਐਸ਼ ਕਰਦਾ ਸੀ, ਇਸੇ ਕਰਕੇ ਉਸ ਨੂੰ ਕੀ ਰੰਗੀਲਾ ਆਖਿਆ ਜਾਂਦਾ ਸੀ, ਠੀਕ ਹੈ ਰਾਜੇ? ਦੇਸ਼ ਵਿੱਚ ਉਸ ਸਮੇਂ ਕੀ ਹੈ? ਕਹਿੰਦੇ ਅਨੁਸ਼ਾਸਨ ਦੀ ਘਾਟ ਸੀ। ਜਦੋਂ ਮਤਲਬ ਜਿਹੜਾ ਦੇਸ਼ ਦਾ ਰਾਜਾ ਸੀਗਾ, ਬਾਦਸ਼ਾਹ ਸੀਗਾ, ਉਹ ਤਾਂ ਐਸ਼ਪ੍ਰਸਤ ਕਰ ਰਿਹਾ ਸੀ ਤੇ ਇਸੇ ਕਰਕੇ ਕੀ ਹੈ, ਦੇਸ਼ ਵਿੱਚ ਅਨੁਸ਼ਾਸਨ ਦੀ ਘਾਟ ਹੋ ਗਈ ਸੀ, ਠੀਕ ਹੈ ਰਾਜੇ? ਉਹ ਕਹਿੰਦੇ ਵਾਰ ਦੇ ਕਰਤਾ ਨੇ ਦੋ ਤੁਕਾਂ ਵਿੱਚ, ਤੁਕ ਨੰਬਰ 564 ਤੇ 894 ਵਿੱਚ ਆਪਣਾ ਨਾਂ ਨਜਾਬਤ ਦਿੱਤਾ, ਠੀਕ ਹੈ ਰਾਜੇ? ਕਿੱਥੋਂ ਪਤਾ ਲੱਗਦਾ? ਉਹਦੀਆਂ ਦੋ ਤੁਕਾਂ ਦੇ ਵਿੱਚੋਂ ਵੀ ਇਹਦਾ ਨਾਂ ਨਜਾਬਤ ਹੈ, ਠੀਕ ਹੈ ਰਾਜੇ? ਇਸ ਦੇ ਰਾਜੇ ਕਹਿੰਦੇ 38 ਕਾਂਡ ਆ ਤੇ ਇਹਦੀਆਂ 86 ਪੌੜੀਆਂ ਤੇ ਇਹਦੇ 254 ਸਤਰਾਂ ਹਨ, ਠੀਕ ਹੈ ਰਾਜੇ?
ਹਾਂਜੀ ਰਾਜੇ, ਇਹਦੀਆਂ ਜਿਹੜੀਆਂ 86 ਪੌੜੀਆਂ ਰਾਜੇ, ਇਹਨਾਂ ਵਿੱਚੋਂ ਕੀ ਹੈ, ਇੱਕ ਪੌੜੀ ਦਾ ਵਰਣਨ ਘੱਟ ਮਿਲਦਾ ਇਹਦੀ ਵਾਰ ਦੇ ਵਿੱਚੋਂ। ਕਿਹੜੀ ਦਾ? ਕਹਿੰਦੇ ਜਿਹੜੀ ਕਰਨਾਲ ਦੀ ਲੜਾਈ ਹੋਈ ਸੀਗੀ, ਉਹਦਾ ਵਰਣਨ ਇੱਕ ਪੌੜੀ ਘੱਟ ਮਿਲਦੀ ਹੈ, ਠੀਕ ਹੈ ਰਾਜੇ। ਹਾਂਜੀ ਰਾਜੇ, ਨਜਾਬਤ ਨੇ ਨਾਦਰ ਸ਼ਾਹ ਦੇ ਹਮਲੇ 1739 ਨੂੰ ਆਪਣਾ ਵਾਰ ਦਾ ਵਿਸ਼ਾ ਬਣਾਇਆ। ਹਾਂਜੀ ਰਾਜੇ, ਵੈਰੀ ਇੰਪੋਰਟੈਂਟ ਕੁਐਸਚਨ। ਇੱਥੇ ਕੱਲ੍ਹ ਕਿਸੇ ਬੱਚੇ ਨੇ ਕਮੈਂਟ ਕੀਤਾ ਸੀਗਾ, ਨਾਦਰ ਸ਼ਾਹ ਦੀ ਵਾਰ ਦਾ ਟਾਈਮ ਦੱਸ ਦਿਓ ਰਾਜੇ। ਇਹ ਆਏਗਾ 1739 ਈਸਵੀ, ਠੀਕ ਹੈ ਰਾਜੇ। ਮਤਲਬ ਉਦੋਂ ਦਾ ਹਮਲੇ ਨੂੰ ਉਹਨਾਂ ਨੇ ਪੇਸ਼ ਕੀਤਾ, 1739 ਈਸਵੀ ਆਏਗਾ, ਠੀਕ ਹੈ ਜੀ। ਉਹ ਕੌਮ ਦਾ ਹਰਲ ਰਾਜਪੂਤ ਸੀਗਾ ਰਾਜੇ ਤੇ ਉਹ ਮਟੀਲਾ ਹਰਲ, ਜ਼ਿਲ੍ਹਾ ਸ਼ਾਹਪੁਰ ਦਾ ਵਸਨੀਕ ਸੀ, ਠੀਕ ਹੈ ਰਾਜੇ। ਤੇ ਪੰਡਿਤ ਹਰੀਕ੍ਰਿਸ਼ਨ ਕੋਲ ਇਸ ਦਾ ਅਨੁਮਾਨ ਲਗਾਉਂਦਿਆਂ ਲਿਖਿਆ ਹੈ ਕਿ ਇਹ ਵਾਰ ਸੈਯਦ ਸ਼ਾਹ ਚਿਰਾਗ ਨੇ ਲਿਖੀ ਸੀ, ਠੀਕ ਹੈ। ਕਹਿੰਦੇ ਜਿਹੜੇ ਪੰਡਿਤ ਹਰੀਕ੍ਰਿਸ਼ਨ ਜੀ ਆ, ਉਹ ਅਨੁਮਾਨ ਲਗਾਉਂਦੇ ਆ, ਮਤਲਬ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਰਾਜੇ, ਮਤਲਬ ਇਹ ਪੱਕਾ ਨਹੀਂ ਕਹਿ ਰਹੇ ਵੀ ਉਹ ਕਹਿ ਰਹੇ ਆ ਵੀ ਇਹ ਵਾਰ ਜਿਹੜੀ ਸੈਯਦ ਸ਼ਾਹ ਚਿਰਾਗ ਨੇ ਲਿਖੀ ਸੀ ਤੇ ਨਿਜ਼ਾਬਤ ਕੀ ਉਹਨਾਂ ਦਾ ਸ਼ਾਗਿਰਦ ਸੀ ਤੇ ਸ਼ਾਹ ਚਿਰਾਗ ਦੀ ਮੌਤ ਤੋਂ ਬਾਅਦ ਕਹਿੰਦੇ ਉਸਨੇ ਵਾਰ ਨਾਲ ਆਪਣਾ ਨਾਮ ਜੋੜ ਲਿਆ, ਠੀਕ ਹੈ ਰਾਜੇ। ਉਹ ਕਹਿੰਦੇ ਜਿਹੜੇ ਨਿਜਾਬਤ ਦਾ ਗੁਰੂ ਸੀ, ਮਤਲਬ ਜਿਹੜਾ ਜਾਂ ਨਿਜਾਬਤ ਜਿਨ੍ਹਾਂ ਦਾ ਸ਼ਾਗਿਰਦ ਸੀ ਸੈਯਦ ਸ਼ਾਹ ਦਾ, ਉਹਨਾਂ ਨੇ ਵਾਰ ਲਿਖੀ ਸੀ ਤੇ ਪਰ ਜਦੋਂ ਉਹਨਾਂ ਦੀ ਮੌਤ ਹੋ ਗਈ ਤੇ ਇਹਨਾਂ ਨੇ ਵਾਰ ਨਾਲ ਆਪਣਾ ਨਾਮ ਜੋੜ ਲਿਆ, ਠੀਕ ਹੈ ਰਾਜੇ। ਪਰੰਤੂ ਬਾਬਾ ਬੁੱਧ ਸਿੰਘ ਨੇ ਮੌਲਾ ਬਖਸ਼ ਕੁਸ਼ਤਾ ਹਰੀਕ੍ਰਿਸ਼ਨ ਦੀ ਇਸ ਧਾਰਨਾ ਨੂੰ ਪ੍ਰਵਾਨ ਨਹੀਂ ਕੀਤਾ। ਕਹਿੰਦੇ ਜਿਹੜਾ ਬਾਬਾ ਬੁੱਧ ਤੇ ਮੌਲਾ ਬਖਸ਼ ਕੁਸ਼ਤਾ, ਉਹ ਕਹਿੰਦੇ ਹਰੀਕ੍ਰਿਸ਼ਨ ਦੀ ਇਹ ਧਾਰਨਾ ਨੂੰ ਪ੍ਰਵਾਨ ਨਹੀਂ ਕਰਦੇ, ਠੀਕ ਹੈ ਰਾਜੇ, ਵੀ ਉਹ ਨਹੀਂ ਮੰਨਦੇ ਵੀ ਇਹ ਹੋ ਸਕਦਾ ਵੀ ਇਹਨਾਂ ਦੇ ਗੁਰੂ ਦੀ ਵਾਰ ਹੋਵੇ, ਠੀਕ ਹੈ ਰਾਜੇ। ਉਹ ਕਹਿੰਦੇ ਨਿਜ਼ਾਬਤ ਨੇ ਹੀ ਲਿਖੀ ਹੈ। ਹਾਂਜੀ ਰਾਜੇ, ਉਹ ਕਹਿੰਦੇ ਨਿਜ਼ਾਬਤ ਇਸ ਵਾਰ ਵਿੱਚ ਨਿਸ਼ਾਨੀ ਤੇ ਸਿਰਖੰਡੀ ਛੰਦ ਵਰਤਦਾ, ਠੀਕ ਹੈ ਰਾਜੇ। ਦੋ ਛੰਦ ਵਰਤੇ ਆ, ਨਿਸ਼ਾਨੀ ਤੇ ਸਿਰਖੰਡੀ, ਠੀਕ ਹੈ ਰਾਜੇ। ਨਿਜ਼ਾਬਤ ਕਹਿੰਦੇ ਮੱਧਕਾਲ ਦਾ ਪਹਿਲਾ ਵਾਰਕਾਰ ਆ ਜਿਸ ਨੇ ਹਿੰਦੁਸਤਾਨੀ ਨਜ਼ਰੀਏ ਤੋਂ ਇਸ ਵਾਰ ਉਜਾਲੇ ਤੱਥਾਂ ਨੂੰ ਤਰਤੀਬ ਦਿੱਤੀ ਹੈ, ਠੀਕ ਹੈ। ਉਹ ਕਹਿੰਦੇ ਵੀ ਪਹਿਲਾ ਵਾਰਕਾਰ ਆ ਜਿਵੇਂ ਹਿੰਦੁਸਤਾਨੀ ਨਜ਼ਰੀਏ ਤੋਂ ਇਹ ਵਾਰ ਲਿਖੀ ਹੈ, ਠੀਕ ਹੈ, ਜਾਂ ਤੱਥਾਂ ਨੂੰ ਪੇਸ਼ ਕੀਤਾ। ਕਵੀ ਨੂੰ ਹਿੰਦੁਸਤਾਨੀ ਸਰਦਾਰਾਂ ਵੱਲੋਂ ਆਪਣੇ ਦੇਸ਼ ਨਾਲ ਧਰੋਹ ਕਮਾਉਂਦਿਆਂ ਦੇਖ ਕੇ ਬਹੁਤ ਗੁੱਸਾ ਆਉਂਦਾ ਸੀ। ਕਵੀ ਤੋਂ ਭਾਵ ਰਾਜੇ ਨਜਾਬਤ, ਹੈ ਨਾ। ਉਹ ਕਹਿੰਦੇ ਜਦੋਂ ਹਿੰਦੁਸਤਾਨੀ ਸਰਦਾਰ ਸੀਗੇ ਜਿਹੜੇ ਉਸ ਟਾਈਮ ਦੇ, ਆਪਣੇ ਦੇਸ਼ ਨਾਲ ਧਰੋਹ ਕਮਾਉਂਦੇ ਸੀ, ਮਤਲਬ ਧੋਖਾ ਕਰਦੇ ਸੀ, ਤੇ ਉਹਨੂੰ ਇਹ ਦੇਖ ਕੇ ਬਹੁਤ ਗੁੱਸਾ ਆਉਂਦਾ ਸੀ, ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਜੀ ਨਜਾਬਤ ਨੇ ਨਾਦਰ ਸ਼ਾਹ ਤੇ ਉਸ ਦੀ ਪਤਨੀ ਕੱਲ ਨੂੰ ਸਾਰੇ ਫਸਾਦ ਦੇ ਲਈ ਜ਼ਿੰਮੇਵਾਰ ਠਹਿਰਾਇਆ। ਹਾਂਜੀ, ਉਹ ਕਹਿੰਦੇ ਜਿਹੜਾ ਯੁੱਧ ਹੋਇਆ ਸੀਗਾ, ਠੀਕ ਹੈ ਰਾਜੇ, ਜਿਹੜੀ ਉਹਨਾਂ ਨੇ ਵਾਰ ਲਿਖੀ ਆ, ਉਹ ਜਿਹੜੀ ਨਾਦਰ ਤੇ ਉਹਦੀ ਪਤਨੀ ਕੱਲ ਸੀ, ਉਹਨਾਂ ਨੂੰ ਸਾਰੇ ਫਸਾਦ ਦੀ ਜੜ੍ਹ ਮੰਨਦੇ ਉਹ ਤੇ ਜ਼ਿੰਮੇਵਾਰ ਠਹਿਰਾਉਂਦੇ ਆ। ਤੇ ਨਾਦਰ ਤੇ ਕੱਲ ਦੇ ਵਰਣਨ ਦੁਆਰਾ ਵਾਰ ਕਾਵਿ ਦੀ ਰਚਨਾ ਕਰਨੀ ਪਈ ਹੈ, ਠੀਕ ਹੈ ਉਹਨਾਂ ਨੂੰ, ਤੇ ਇੱਕ ਪੁਰਾਣੀ ਕਾਵਿ ਰੋੜੀ ਹੈ, ਠੀਕ ਹੈ ਰਾਜੇ। ਚੰਡੀ ਦੀ ਵਾਰ ਤੇ ਕਾਹਨ ਚੰਡੀ ਦੀ ਵਾਰ ਤੇ ਕਾਹਨ ਭਗਵਾਨ ਦੀ ਵਾਰ ਵਿੱਚ ਵੀ ਇਹਨਾਂ ਮਿਥਿਹਾਸਕ ਪਾਤਰਾਂ ਦਾ ਜ਼ਿਕਰ ਆਇਆ। ਹਾਂਜੀ ਰਾਜੇ, ਕਹਿੰਦੇ ਇਹਦੀ ਵਾਰ ਤੋਂ ਇਲਾਵਾ ਚੰਡੀ ਦੀ ਵਾਰ ਤੇ ਭਗਵਾਨ ਕ੍ਰਿਸ਼ਨ ਦੀ ਵਾਰ ਆ ਜਿਹੜੀ, ਉਹਦੇ ਵਿੱਚ ਵੀ ਇਹਨਾਂ ਪਾਤਰਾਂ ਦਾ, ਕਿਹੜੇ, ਨਾਦਰ ਤੇ ਕੱਲ ਦਾ ਜ਼ਿਕਰ ਆਉਂਦਾ, ਠੀਕ ਹੈ ਰਾਜੇ। ਇਸ ਵਾਰ ਦੀਆਂ ਕਹਿੰਦੇ 86 ਪੌੜੀਆਂ, ਇਹ ਆਪਾਂ ਤੁਹਾਨੂੰ ਦੱਸ ਦਿੱਤਾ ਰਾਜੇ ਪਹਿਲਾਂ। ਇਹਦੇ ਵਿੱਚ ਇੱਕ ਪੌੜੀ ਘੱਟ ਮਿਲਦੀ ਹੈ, ਜਿਹਦੇ ਵਿੱਚ ਕਰਨਾਲ ਦਾ ਯੁੱਧ ਵਰਣਨ ਨਹੀਂ ਮਿਲਦਾ। ਹਾਂਜੀ ਰਾਜੇ, ਆਪਾਂ ਪਹਿਲਾਂ ਤੁਹਾਨੂੰ ਲਿਖਾ ਤਾ ਸੀ, ਦੁਬਾਰਾ ਰਿਪੀਟ ਹੋ ਗਿਆ ਇਹ ਆਪਣਾ, ਤੇ ਯਾਦ ਰੱਖ ਲਓ, ਠੀਕ ਹੈ ਰਾਜੇ। ਉਸ ਤੋਂ ਬਾਅਦ ਕਹਿੰਦੇ ਐਡਵਰਡ ਮੈਲਕਨ ਜਿਹੜਾ ਅੰਗਰੇਜ਼ ਅਫਸਰ ਸੀ, ਉਹਨੇ ਭੱਟਾਂ ਤੇ ਮਰਾਸੀਆਂ ਦੇ ਮੂੰਹੋਂ ਇਹ ਵਾਰ ਸੁਣੀ ਸੀ। ਹਾਂਜੀ ਰਾਜੇ, ਉਹ ਕਹਿੰਦੇ ਇਹਦਾ ਲਿਖਤੀ ਰੂਪ ਨਹੀਂ ਸੀਗਾ ਤੇ ਜਿਹੜੇ ਅੰਗਰੇਜ਼ ਅਫਸਰ ਸੀਗੇ, ਉਹਨੇ ਭੱਟਾਂ ਤੇ ਮਰਾਸੀਆਂ ਦੇ ਮੂੰਹੋਂ ਇਹ ਵਾਰ ਸੁਣੀ ਸੀਗੀ ਵੀ ਆਹ ਵਾਰ ਹੈਗੀ ਆ ਕਿਹੜੀ, ਨਾਦਰ ਸ਼ਾਹ ਦੀ, ਠੀਕ ਆ। ਫਿਰ ਉਹ ਜਿਹੜੇ ਅੰਗਰੇਜ਼ ਅਫਸਰ ਸੀ, ਉਹਨਾਂ ਨੇ ਜਿਹੜਾ ਪੰਡਿਤ ਹਰੀਕ੍ਰਿਸ਼ਨ ਸੀ, ਉਹਨਾਂ ਨੂੰ ਇਸ ਵਾਰ ਨੂੰ ਲੱਭਣ ਲਈ ਕਿਹਾ, ਜਿਹੜਾ ਬਾਕੀ ਹਿੱਸਾ ਸੀ, ਕਿਉਂਕਿ ਉਹਨਾਂ ਨੇ ਅੱਧੀ ਸੁਣੀ ਸੀਗੀ ਭੱਟਾਂ ਦੇ ਮੂੰਹੋਂ ਤੇ ਅੱਧੀ ਉਹਨਾਂ ਨੇ ਮਤਲਬ ਪੂਰੀ ਇਹਨਾਂ ਨੂੰ ਕਰਨ ਲਈ ਹਰੀਕ੍ਰਿਸ਼ਨ ਜੀ ਨੂੰ ਮਤਲਬ ਪ੍ਰੇਰਿਆ ਵੀ ਉਹ ਇਹ ਵਾਰ ਨੂੰ ਪੂਰਾ ਲੱਭੇ, ਠੀਕ ਹੈ। ਤੇ ਪੰਡਿਤ ਹਰੀਕ੍ਰਿਸ਼ਨ ਜੀ ਕੋਲ ਜਿੰਨੀ ਵਾਰ ਮਿਲੀ, ਮਤਲਬ ਉਹਨਾਂ ਨੇ ਜਿਹੜੀ ਇਕੱਠੀ ਕੀਤੀ ਰਾਜੇ, ਤੇ ਉਸ ਦੀ ਸ਼ੈਲੀ ਕੀ ਹੈ, ਚੰਡੀ ਦੀ ਵਾਰ ਨਾਲ ਮਿਲਦੀ ਸੀ। ਹਾਂਜੀ, ਉਹ ਕਹਿੰਦੇ ਵੀ ਜਦੋਂ ਹਰੀਕ੍ਰਿਸ਼ਨ ਜੀ ਨੇ ਵਾਰ ਲੱਭ ਲਈ ਰਾਜੇ, ਤੇ ਉਹਦਾ ਮੈਚ ਕਿਹਦੇ ਨਾਲ ਹੁੰਦਾ ਸੀ? ਚੰਡੀ ਦੀ ਵਾਰ ਨਾਲ, ਠੀਕ ਹੈ। ਤੇ ਇਸ ਨੂੰ ਕੀ ਉਹਨਾਂ ਨੇ ਰੋਮਨ ਲਿਪੀ ਵਿੱਚ ਪ੍ਰਕਾਸ਼ਿਤ ਕਰ ਦਿੱਤਾ ਗਿਆ, ਠੀਕ ਹੈ। ਕਿਹਨੇ? ਅੰਗਰੇਜ਼ ਅਫਸਰ ਨੇ। ਤੇ ਇਹ ਅਜੇ ਵੀ ਅਧੂਰੀ ਹੈ, ਮਤਲਬ ਰਾਜੇ ਇਹ ਹਜੇ ਪੂਰੀ ਵੀ ਕਿਸੇ ਨੂੰ ਨਹੀਂ ਪਤਾ, ਇਹਦਾ ਕੋਈ ਲਿਖਤੀ ਰੂਪ ਨਹੀਂ ਨਾ, ਤੇ ਇਹ ਪੂਰੀ ਵੀ ਕਿਸੇ ਨੂੰ ਨਹੀਂ ਪਤਾ। ਇਹ ਭੱਟਾਂ ਤੇ ਮਰਾਸੀਆਂ ਦੇ ਮੂੰਹੋਂ ਸੁਣਿਆ ਜੋ ਇਹਨਾਂ ਨੇ, ਉਹੀ ਲਿਖਿਆ ਰਾਜੇ, ਠੀਕ ਹੈ। ਇਹ ਕਹਿੰਦੇ ਹਜੇ ਵੀ ਅਧੂਰੀ ਆ। ਤੇ ਕਹਿੰਦੇ ਡਾਕਟਰ ਸੁਰਿੰਦਰ ਸਿੰਘ ਕੋਹਲੀ ਅਨੁਸਾਰ ਕਹਿੰਦੇ ਚੰਡੀ ਦੀ ਵਾਰ ਤੋਂ ਬਾਅਦ ਜਿਹੜੀ ਨਾਦਰ ਸ਼ਾਹ ਦੀ ਵਾਰ ਆ, ਦੂਜੀ ਚੰਗੀ ਵਾਰ ਆ, ਠੀਕ ਹੈ ਰਾਜੇ। ਹਾਂਜੀ ਰਾਜੇ, ਇਹ ਸੀਗਾ ਆਪਣਾ ਨਾਦਰ ਸ਼ਾਹ ਦੀ ਵਾਰ ਬਾਰੇ, ਠੀਕ ਹੈ ਰਾਜੇ। ਜੇ ਕਿਸੇ ਨੂੰ ਨਾ ਸਮਝ ਆਈ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਰਾਜੇ। ਤੇ ਜੇ ਕੁਛ ਵਧੀਆ ਲੱਗਦੀ ਹੋਈ ਆਪਣੀ ਵੀਡੀਓ ਤੁਹਾਨੂੰ, ਤੇ ਤੁਸੀਂ ਕਮੈਂਟ ਕਰ ਸਕਦੇ ਹੋ ਰਾਜੇ। ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਜੋ ਆਪਾਂ ਤੁਹਾਨੂੰ ਹੋਰ ਜ਼ਿਆਦਾ ਵਧੀਆ ਕੰਟੈਂਟ ਪੇਸ਼ ਕਰ ਸਕੀਏ। ਤੇ ਧੰਨਵਾਦ ਰਾਜੇ।